ਹਾਂਜੀ, ਸਭ ਤੋਂ ਪਹਿਲਾਂ ਮੈਸੇਜ ਕਰਿਆ ਜੇ, ਆਵਾਜ਼ ਔਰ ਵੀਡੀਓ ਸਭ ਕੁਝ ਓਕੇ ਚੱਲ ਰਿਹਾ। ਪਲੀਜ਼ ਮੈਸੇਜ ਕਰਿਆ ਜੇ, ਫਿਰ ਉਸ ਤੋਂ ਬਾਅਦ ਅੱਗੇ ਕਲਾਸ ਕਰਦੇ ਹਾਂ ਸਟਾਰਟ। ਤੇ ਲਿੰਕ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਆ ਜੇ। ਜੇਕਰ ਆਵਾਜ਼ ਸਭ ਕੁਝ ਓਕੇ ਚੱਲ ਰਿਹਾ, ਪਲੀਜ਼ ਮੈਸੇਜ ਕਰਿਆ ਜੇ। ਸਭ ਤੋਂ ਪਹਿਲਾਂ ਸਭ ਨੂੰ ਗੁੱਡ ਮਾਰਨਿੰਗ। ਲਿੰਕ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਆ ਜੇ ਅੱਗੇ। ਪਲੀਜ਼ ਮੈਸੇਜ ਕਰਿਆ ਜੇ, ਆਵਾਜ਼ ਔਰ ਵੀਡੀਓ ਸਭ ਕੁਝ ਓਕੇ ਚੱਲ ਰਿਹਾ ਹੈ। ਹਾਂਜੀ, ਸਭ ਤੋਂ ਪਹਿਲਾਂ ਸਭ ਨੂੰ ਗੁੱਡ ਮਾਰਨਿੰਗ। ਜੈ ਜਨਤਾ, ਜੈ ਸੰਘਰਸ਼, ਜਿੱਤ ਲੜਦੇ ਲੋਕਾਂ ਦੀ। ਹਾਂਜੀ, ਤੁਹਾਨੂੰ ਪਤਾ ਹੀ ਹੈ ਜੋ ਕਿ ਕੱਲ ਮੀਟਿੰਗ ਰੱਖੀ ਸੀ ਫਾਜ਼ਿਲਕਾ ਡਿਸਟ੍ਰਿਕਟ ਵਿੱਚ। ਕਲੀਅਰ ਹੈ? ਹਾਂਜੀ, ਠੀਕ ਹੈ ਜੀ। ਜੋ ਕਿ ਤੁਹਾਨੂੰ ਪਤਾ ਹੀ ਹੈ, ਕੱਲ ਮੀਟਿੰਗ ਸੀ ਡ੍ਰੀਮ ਅਕੈਡਮੀ ਵਿੱਚ। ਜਿੰਨੇ ਵੀ ਸਾਥੀ ਉੱਥੇ ਪਹੁੰਚੇ ਨੇ, ਸਾਰਿਆਂ ਦਾ ਸਭ ਤੋਂ ਪਹਿਲਾਂ ਅਸੀਂ ਧੰਨਵਾਦੀ ਹਾਂ। ਔਰ ਡ੍ਰੀਮ ਅਕੈਡਮੀ ਦੇ ਸਾਰੇ ਟੈਕਨੀਕਲ ਔਰ ਟੀਚਰ ਸਾਹਿਬਾਂ ਦਾ ਅਸੀਂ ਉਹਨਾਂ ਦਾ ਵੀ ਧੰਨਵਾਦ ਹਾਂ। ਇਸ ਕਰਕੇ ਨਾ ਜੋ ਵੀ ਹੁਣ ਪ੍ਰੋਸੈਸ ਇਹ ਚਲਾਇਆ ਗਿਆ, ਇਸ ਪ੍ਰੋਸੈਸ ਵਿੱਚ ਸਾਰੇ ਜਣੇ ਵੱਧ ਤੋਂ ਵੱਧ ਸਾਥ ਦਿਓ। ਜੇਕਰ ਇਸ ਪ੍ਰੋਸੈਸ ਵਿੱਚ ਆਪਾਂ ਸਾਰੇ ਸਾਥ ਦੇਵਾਂਗੇ ਤਾਂ ਤਾਂ ਹੀ ਅੱਗੇ ਇਸ ਨੂੰ ਪੋਸਟਾਂ ਲੈਣ ਦੇ ਹੋਵਾਂਗੇ, ਕਿਉਂਕਿ ਜੇ ਪ੍ਰੋਸੈਸ ਹੁਣ ਚਲਾਇਆ ਗਿਆ, ਇਸ ਪ੍ਰੋਸੈਸ ਵਿੱਚ ਸਾਰਿਆਂ ਨੂੰ ਵੱਧ ਚੜ੍ਹ ਕੇ ਸਾਥ ਦੇਣਾ ਪੈਣਾ ਔਰ ਅੱਗੇ ਸਾਰਿਆਂ ਨੂੰ ਵੱਧ ਆਉਣਾ ਪੈਣਾ। ਜਿੰਨਾ ਚਿਰ ਆਪਾਂ ਸਾਰੇ ਇਕੱਠੇ ਨਹੀਂ ਹੁੰਦੇ, ਓਨਾ ਚਿਰ ਕੁਛ ਨਹੀਂ ਹੋਣਾ। ਇਸ ਕਰਕੇ ਸਾਰੇ ਜਣੇ ਜਿੰਨੇ ਵੀ ਆਪਣੇ ਲਿੰਕ 'ਚ ਨੇ, ਉਹਨਾਂ ਸਾਰਿਆਂ ਨੂੰ ਵੱਧ ਤੋਂ ਵੱਧ ਮੋਟੀਵੇਸ਼ਨ ਕਰੋ, ਜੋ ਕਿ ਆਪਾਂ ਵੱਧ ਤੋਂ ਵੱਧ ਗਿਣਤੀ ਇਕੱਠੀ ਕਰ ਸਕੀਏ। ਗਿਣਤੀ ਤਾਂ ਹੀ ਇਕੱਠੀ ਹੋਣੀ ਜੇਕਰ ਆਪਾਂ ਸਾਰੇ ਜਣੇ ਅੱਗੇ ਅੱਗੇ ਮੋਟੀਵੇਸ਼ਨ ਕਰਾਂਗੇ ਔਰ ਗਰਾਊਂਡ ਲੈਵਲ ਤੇ ਸਾਰਿਆਂ ਨੂੰ ਕਵਾਂਗੇ, ਤਾਂ ਹੀ ਅੱਗੇ ਜਾ ਕੇ, ਕਿਉਂਕਿ ਆਪਾਂ ਨੂੰ ਹੀ ਪਤਾ ਹੈ ਜਿੰਨਾ ਪਿੱਛੇ ਸੰਘਰਸ਼ ਗਰਾਊਂਡ ਲੈਵਲ ਤੇ ਨਹੀਂ ਹੁੰਦਾ, ਓਨਾ ਚਿਰ ਪੋਸਟਾਂ ਅਜੇ ਤੱਕ ਕੋਈ ਸੰਭਾਵਨਾ ਨਹੀਂ। ਇਹ ਅੱਜ ਨਾ ਕੱਲ੍ਹ ਗਰਾਊਂਡ ਲੈਵਲ ਤੇ ਆਉਣਾ ਹੀ ਪੈਣਾ ਹੈ ਤੇ ਤਾਂ ਹੀ ਅੱਗੇ ਜਾ ਕੇ ਆਪਾਂ ਪੋਸਟਾਂ ਵਿੱਚ ਜਾਵਾਂਗੇ।
ਕਿਉਂਕਿ ਕਢਾਉਣ 'ਤੇ ਵੀ ਬਹੁਤ ਜ਼ੋਰ ਲੱਗਣਾ। ਇਸ ਕਰਕੇ ਸਾਰੇ ਜਣੇ ਹੁਣੇ ਤੋਂ ਹੀ ਪ੍ਰੋਸੈਸ ਨੂੰ ਆਪਾਂ ਅੱਗੇ ਚਲਾਵਾਂਗੇ ਤਾਂ ਤਾਂ ਹੀ ਅੱਗੇ ਪ੍ਰੋਸੈਸ ਚੱਲੇਗਾ। ਜੇਕਰ ਆਪਾਂ ਇਹ ਸੰਘਰਸ਼ ਦੀ ਲੜਾਈ ਲੜਾਂਗੇ ਤਾਂ ਪੋਸਟਾਂ ਤਾਂ ਹੀ ਅੱਗੇ ਲੈ ਸਕਾਂਗੇ, ਕਿਉਂਕਿ ਇੱਕ ਨਾ ਇੱਕ ਦਿਨ ਆਪਾਂ ਨੂੰ ਗਰਾਊਂਡ ਲੈਵਲ 'ਤੇ ਔਰ ਸਾਰਿਆਂ ਨੂੰ ਸਾਥ ਦੇਣਾ ਪੈਣਾ ਹੈ ਅਤੇ ਤਾਂ ਹੀ ਅੱਗੇ ਪੋਸਟਾਂ ਆਉਣਗੀਆਂ। ਇਸ ਕਰਕੇ ਜੇ ਆਪਾਂ ਆਪਣੇ ਪੋਸਟਾਂ ਲਈ ਆਪਣੇ ਭਵਿੱਖ ਨੂੰ ਬਚਾਉਣਾ ਦੀ ਲੜਾਈ ਲੜਨੀ ਹੈ ਤਾਂ ਆਪਾਂ ਨੂੰ ਸੰਘਰਸ਼ ਤੋਂ ਬਿਨਾਂ ਪੋਸਟਾਂ ਨਹੀਂ ਆਉਣੀਆਂ ਅਤੇ ਸੰਘਰਸ਼ ਇਹ ਕਰਨਾ ਹੀ ਪੈਣਾ, ਭਾਵੇਂ ਅੱਜ ਕਰ ਲਓ ਤਾਂ ਭਾਵੇਂ ਕੱਲ੍ਹ ਕਰ ਲਓ। ਸੰਘਰਸ਼ ਤੋਂ ਬਿਨਾਂ ਕੁਛ ਨਹੀਂ ਮਿਲਣਾ। ਪਿਛਲੀਆਂ ਪੋਸਟਾਂ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਪਿਛਲੀਆਂ ਪੋਸਟਾਂ ਵੀ ਸੰਘਰਸ਼ ਤੋਂ ਬਿਨਾਂ ਨਹੀਂ ਆਈਆਂ ਸੀ। ਇਸ ਕਰਕੇ ਤੁਸੀਂ ਆਪਣੇ ਆਪ ਦੇ ਜਿਹੜੇ ਵੀ ਲਿੰਕ 'ਚ ਨੇ, ਉਹਨਾਂ ਸਾਰਿਆਂ ਨੂੰ ਵੱਧ ਤੋਂ ਵੱਧ ETT TET pass union ਨਾਲ ਵੱਧ ਤੋਂ ਵੱਧ ਜੋੜੋ, ਕਿਉਂਕਿ ਆਪਾਂ ਵੱਧ ਤੋਂ ਵੱਧ ਇਕੱਠ ਕਰ ਸਕੀਏ ਔਰ ਸਾਰੇ ਜਣੇ ਵੱਧ ਤੋਂ ਵੱਧ ਆਪਾਂ ਆਪਣੇ ਆਪ ਨਾਲ ਜੋੜਨੇ ਨੇ। ਜੇਕਰ ਆਪਾਂ ਇੱਕ ਇੱਕ, ਦੋ ਦੋ, ਚਾਰ ਹਜ਼ਾਰ ਕਰਕੇ ਜੋੜਾਂਗੇ ਤਾਂ ਅੱਗੇ ਜਾ ਕੇ ਆਪਣਾ ਪ੍ਰੋਸੈਸ ਵਧੀਆ ਹੋ ਸਕਦਾ ਹੈ, ਕਿਉਂਕਿ ਆਪਾਂ ਜਿੰਨਾ ਯੂਨੀਅਨ ਤੋਂ ਇਲਾਵਾ ਆਪਾਂ ਨੂੰ ਹੀ ਪਤਾ ਹੈ ਕੁਝ ਵੀ ਨਹੀਂ ਮਿਲਣਾ। ਯੂਨੀਅਨ ਨਹੀਂ ਅੱਗੇ ਜਾ ਕੇ ਯੂਨੀਅਨ ਦਾ ਤੇ ਇੱਕ ਸਟੈਪ ਹੁੰਦਾ ਹੈ, ਪਿੱਛੇ ਸਟਰੈਂਥ ਚਾਹੀਦੀ। ਯੂਨੀਅਨ ਵਾਲੇ ਅੱਗੇ ਜਿੰਨਾ ਵੀ ਪ੍ਰੋਸੈਸ ਨੂੰ ਜਿਵੇਂ ਹੀ ਚਲਾਇਆ ਜਾਏਗਾ, ਉਸ ਵਿੱਚ ਸਾਰਿਆਂ ਨੇ ਤੁਸੀਂ ਵੱਧ ਚੜ੍ਹ ਕੇ ਹਿੱਸਾ ਪਾਉਣਾ ਔਰ ਸਾਰਿਆਂ ਨੇ ਵੱਧ ਚੜ੍ਹ ਕੇ ਸਾਥ ਦੇਣਾ। ਜੇਕਰ ਸਹੀ ਮਾਇਨੇ ਅਧਿਆਪਕ ਦੀ ਨੌਕਰੀ ਲੈਣੀ ਹੋਵੇ ਤਾਂ ਸਰਕਾਰ ਨਾਲ ਆਪਾਂ ਨੂੰ ਮੁਕਾਬਲਾ ਤਾਂ ਕਰਨਾ ਹੀ ਪੈਣਾ ਹੈ, ਭਾਵੇਂ ਅੱਜ ਕਰ ਲਓ ਤੇ ਭਾਵੇਂ ਕੱਲ੍ਹ ਕਰ ਲਓ। ਜਿੰਨਾ ਚਿਰ ਆਪਾਂ ਸਰਕਾਰ ਨਾਲ ਮੁਕਾਬਲਾ ਅੱਜ ਵੀ ਕਰਨਾ ਪੈਣਾ ਹੈ ਤਾਂ ਸੰਘਰਸ਼ ਵੀ ਕਰਨਾ ਪੈਣਾ ਅਤੇ ਗਰਾਊਂਡ ਲੈਵਲ 'ਤੇ ਸਾਰਿਆਂ ਨੂੰ ਵੱਧ ਤੋਂ ਵੱਧ ਸਾਥ ਵੀ ਦੇਣਾ ਪੈਣਾ, ਕਿਉਂਕਿ ਅਧਿਆਪਕ ਬਣਨ ਤੋਂ ਇਲਾਵਾ ਹੋਰ ਕੋਈ ਵਿਕਲਪ। ਇਸ ਕਰਕੇ ਨਾ ਸਾਰਿਆਂ ਨੂੰ ਹੀ ਗਰਾਊਂਡ ਲੈਵਲ 'ਤੇ ਆਉਣਾ ਪੈਣਾ ਹੈ। ਤਾਂ ਜਿੰਨਾ ਵੀ ਸੰਘਰਸ਼ ਕੀਤਾ ਜਾਵੇ, ਇਸ ਸੰਘਰਸ਼ ਨੂੰ ਆਪਾਂ ਵੱਧ ਤੋਂ ਵੱਧ ਤਿੱਖਾ ਕਰਾਂਗੇ ਔਰ ਆਉਣ ਵਾਲੇ ਸਮੇਂ ਵਿੱਚ ਆਪਾਂ ਵੱਧ ਤੋਂ ਵੱਧ ਪੋਸਟਾਂ ਕਢਾ ਸਕਾਂਗੇ। ਪੋਸਟਾਂ ਤਾਂ ਹੀ ਕਢਾਈਆਂ ਜਾ ਸਕਣਗੀਆਂ ਜੇਕਰ ਤੁਸੀਂ ਸਾਰੇ ਜਣੇ ਸਾਥ ਦਿਓਗੇ ਤੇ ਗਰਾਊਂਡ ਲੈਵਲ 'ਤੇ ਆਪਾਂ ਨੂੰ ਵੱਧ ਤੋਂ ਵੱਧ ਸਾਥ ਦੇਣਾ ਪਿਆ, ਕਿਉਂਕਿ ਇੱਕ ਮੰਥ ਵਿੱਚ ਮੰਨ ਕੇ ਚਲੋ 30 ਦਿਨ ਆਉਂਦੇ ਨੇ, 30 ਦਿਨਾਂ ਵਿੱਚ ਆਪਾਂ 30 ਦਿਨ ਪੜ੍ਹ ਲਵਾਂ ਕਰਾਂ, 29 ਦਿਨ ਪੜ੍ਹ ਲਵਾਂ ਕਰਾਂਗੇ, ਇੱਕ ਦਿਨ ਆਪਾਂ ਸਿਰਫ ਯੂਨੀਅਨ ਨੂੰ ਦੇਣਾ ਨੇ, ਇੱਕ ਦਿਨ ਆਪਾਂ ਗਰਾਊਂਡ ਲੈਵਲ 'ਤੇ ਆਉਣਾ ਹੈ ਔਰ ਇੱਕ ਦਿਨ ਹੀ ਆਪਾਂ ਗਰਾਊਂਡ ਲੈਵਲ 'ਤੇ ਸਾਰਿਆਂ ਨੇ ਸਪੋਰਟ ਕਰਨੀ ਹੈ। ਇਸ ਕਰਕੇ ਤੁਸੀਂ ਸਾਰੇ ਜਣੇ ਆਪਣੇ ਜਿਹੜੇ ਵੀ ਆਸ-ਪਾਸ ਦੇ ਲਿੰਕ 'ਚ ਨੇ, ਉਹਨਾਂ ਨੂੰ ਤੁਸੀਂ ਵੱਧ ਤੋਂ ਵੱਧ ਜੋੜੋ ਔਰ ਜੋ ਵੀ ਗਰੁੱਪ ਵਿੱਚ ਨਹੀਂ ਐਡ ਹੈ, ਉਹ ਜਿਹੜੇ ਵੀ ਗਰੁੱਪ ਵਿੱਚ ਨਹੀਂ ਐਡ, ਜੋ ਪਿੱਛੇ ਥੱਲੇ ਨੀਚੇ ਪੱਟੀ ਵਿੱਚ ਇੱਕ ਨੰਬਰ ਚੱਲ ਰਿਹਾ, ਉਸ ਨੰਬਰ 'ਤੇ ਤੁਸੀਂ ਮੈਸੇਜ ਕਰਕੇ ਗਰੁੱਪ ਵਿੱਚ ਐਡ ਹੋ ਸਕਦੇ ਹੋ। ਜਿਵੇਂ ਨੰਬਰ ਦਿੱਤਾ 8427199432, ਇਸ ਨੰਬਰ 'ਤੇ ਤੁਸੀਂ ਮੈਨੂੰ ਮੈਸੇਜ ਕਰ ਸਕਦੇ ਹੋ, ਮੈਂ ਜਿਹੜੇ ਵੀ ਟੈਟ ਪਾਸ ਉਹਨਾਂ ਨੂੰ ਗਰੁੱਪ ਵਿੱਚ ਐਡ ਕਰਵਾ ਦਿਆਂਗਾ। ਇਸ ਕਰਕੇ ਤੁਸੀਂ ਸਾਰੇ ਜਣੇ ਵੱਧ ਤੋਂ ਵੱਧ ਸਪੋਰਟ ਕਰੋ ਔਰ ਗਰਾਊਂਡ ਲੈਵਲ 'ਤੇ ਸਾਰੇ ਜਣੇ ਵੱਧ ਤੋਂ ਵੱਧ ਆਓ।
ਸੰਘਰਸ਼ ਦੇ ਰਾਹ ਤੋਂ ETT ਆਪਾਂ ਨੂੰ ਵੀ ਪਤਾ ਹੈ, ਸੰਘਰਸ਼ ਤੋਂ ਬਿਨਾਂ ਕੁਝ ਨਹੀਂ ਮਿਲਣਾ। ਜੇਕਰ ਆਪਾਂ ETT ਹੋਂਦ ਨੂੰ ਬਚਾਉਣਾ ਤਾਂ ਸੰਘਰਸ਼ ਕਰਨਾ ਪੈਣਾ ਹੈ। ਜੋ ਕਿ ਪਿੱਛੇ ਕੱਲ੍ਹ ਮੀਟਿੰਗ ਕੀਤੀ ਸੀ, ਜੋ ਕਿ ਸਾਡੇ ਨਾਲ ਸਾਥੀ 2021 ਤੋਂ PS TET ਕਢਵਾਉਣ ਵਿੱਚ ਅਸੀਂ ਸਾਰੇ ਜਣੇ ਵੱਧ ਤੋਂ ਵੱਧ ਅੱਗੇ ਆਏ ਸੀ। ਉਹ ਕੱਲ੍ਹ ਸਾਨੂੰ ਸਾਰੇ ਜਣੇ ਮਿਲੇ ਨੇ, ਕਿਉਂਕਿ ਉਹਨਾਂ ਇੱਕੋ ਹੀ ਗੱਲ ਕਹੀ ਹੈ, ਜੇਕਰ ਆਪਾਂ ਸਾਰਿਆਂ ਜਣਿਆਂ ਨੇ ਵੱਧ ਤੋਂ ਵੱਧ ਆਪਾਂ ਸਾਥ ਦੇਣਾ ਤੇ ਗਰਾਊਂਡ ਲੈਵਲ ਤੇ ਸਾਰਿਆਂ ਜਣਿਆਂ ਵੱਧ ਤੋਂ ਵੱਧ। ਜਿਵੇਂ ਤੁਸੀਂ ਪਿੱਛੇ ਗਰਾਊਂਡ ਲੈਵਲ ਤੇ 2021 ਵਿੱਚ ਸਾਥ ਦਿੱਤਾ ਸੀ, ਉਸੇ ਤਰ੍ਹਾਂ ਹੀ ਕਹਿੰਦੇ ਆਪਾਂ ਅੱਗੇ ਪੋਸਟਾਂ ਵਿੱਚ ਵੀ ਸਾਰੇ ਜਣੇ ਵੱਧ ਤੋਂ ਵੱਧ ਸਾਥ ਦੇਵਾਂਗੇ। ਜਿਵੇਂ ਤੁਹਾਨੂੰ ਪਤਾ ਹੀ ਹੈ, ਜਿਹੜੇ ਸਾਥੀ ਪਿੱਛੇ ਸਾਡੇ ਨਾਲ 2021 ਤੋਂ ਜੁੜੇ ਸੀ, ਜਿਵੇਂ ਹੈਪੀ ਕੰਬੋਜ, ਅਮਨ ਕੰਬੋਜ ਔਰ ਨਿਖਲ ਰਾਜਕੁਮਾਰ। ਉਸ ਤੋਂ ਬਾਅਦ ਜਿਵੇਂ ਇੱਕ ਸਾਥੀ ਸਾਡਾ ਹੋਰ ਸੀ ਰਿੰਕੂ, ਇਹ ਕਿਉਂਕਿ ਪਿੱਛੇ ਸਾਡੇ 2021 ਚ ਨਾਲ ਸਾਡੇ ਜੁੜੇ ਸੀ, ਕਿਉਂਕਿ ਇਹ ਪੁਰਾਣੇ ਸਾਥੀ ਨੇ। ਉਸ ਤੋਂ ਬਾਅਦ ਜਿਵੇਂ ਸੁਨੀਲ, ਕਿਉਂਕਿ 2000 ਜਿਹੜਾ ਪਿੱਛੇ ਪੇਪਰ ਕਰਵਾਇਆ ਸੀ ਖਰੜ, ਜਦੋਂ ਚੰਨੀ ਦੀ ਕੋਠੀ ਦੇ ਬਾਹਰ ਟੈਂਕੀ ਤੇ ਆਪਣਾ ਵੀਰ ਚੜ੍ਹਿਆ ਸੀ ਸੁਨੀਲ, ਉਹ ਵੀ ਇਸ ਟਾਈਮ ਆਪਣੇ ਨਾਲ ਹੈ। ਇਸ ਕਰਕੇ ਨਾ ਆਪਾਂ ਸਾਰੇ ਜਣੇ ਵੱਧ ਤੋਂ ਵੱਧ, ਕੱਲ੍ਹ ਇੱਕੋ ਹੀ ਫੈਸਲਾ ਕੀਤਾ ਗਿਆ, ਜੇਕਰ ਆਪਾਂ ਪੋਸਟਾਂ ਕਢਾਉਣੀਆਂ ਨਾ ਤਾਂ ਆਪਾਂ ਨੂੰ ਜਿੱਥੋਂ ਤੱਕ ਵੀ ਜਾਣਾ ਪਿਆ, ਆਪਾਂ ਸਾਰੇ ਜਣੇ ਵੱਧ ਚੜ੍ਹ ਕੇ ਅੱਗੇ ਜਾਵਾਂਗੇ ਤੇ ਵੱਧ ਚੜ੍ਹ ਕੇ ਆਪਾਂ ਹਿੱਸਾ ਅੱਗੇ ਪਾਵਾਂਗੇ। ਇਸ ਕਰਕੇ ਕੱਲ੍ਹ ਦੀ ਜੋ ਮੀਟਿੰਗ ਸੀ ਫਾਜ਼ਿਲਕਾ ਵਿੱਚ ਵਧੀਆ ਪੋਜ਼ੀਟਿਵ ਰਹੀ ਤੇ ਜੋ ਕੱਲ੍ਹ ADC ਨੂੰ ਮੰਗ ਪੱਤਰ ਦਿੱਤਾ ਗਿਆ, ਉਸ ਮੰਗ ਪੱਤਰ ਨੂੰ ਸਿੱਖਿਆ ਮੰਤਰੀ ਤੱਕ ਪਹੁੰਚਾਇਆ ਵੀ ਗਿਆ। ਇਸ ਕਰਕੇ ਨਾ ਤੁਸੀਂ ਸਾਰੇ ਜਣੇ ਵੱਧ ਤੋਂ ਵੱਧ ਸਾਥ ਦਿਓ ਔਰ ਹੁਣੇ ਨਾਲ ਹੀ ਆਪਾਂ ਪ੍ਰੋਸੈਸ ਚਲਾਵਾਂਗੇ ਤਾਂ ਤਾਂ ਹੀ ਅੱਗੇ ਪ੍ਰੋਸੈਸ ਨੂੰ ਆਪਾਂ ਕਾਮਯਾਬ ਕਰ ਸਕਾਂਗੇ। ਇਹ ਪ੍ਰੋਸੈਸ ਅੱਜ ਨਾ ਕੱਲ੍ਹ ਆਪਾਂ ਨੂੰ ਚਲਾਉਣਾ ਹੀ ਪੈਣਾ ਹੈ ਤੇ ਤਾਂ ਹੀ ਅੱਗੇ ਜਾ ਕੇ ਆਪਾਂ ਪੋਸਟਾਂ ਕਢਵਾ ਸਕਾਂਗੇ। ਜਿਹੜੇ ਸਾਡੇ ਪੁਰਾਣੇ ਸਾਥੀ ਕੱਲ੍ਹ ਪਹੁੰਚੇ ਸੀ, ਇਹਨਾਂ ਸਾਰਿਆਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਹੜੇ ਕਿ ਕੱਲ੍ਹ ਉੱਥੇ ਫਾਜ਼ਿਲਕਾ ਡਿਸਟ੍ਰਿਕਟ ਡ੍ਰੀਮ ਅਕੈਡਮੀ ਵਿੱਚ ਪਹੁੰਚੇ ਸੀ, ਜੋ ADC ਨੂੰ ਮੰਗ ਪੱਤਰ ਦੇਣ ਵਾਸਤੇ ਪਹੁੰਚੇ ਸੀ। ਜਿੰਨੇ ਵੀ ਕੱਲ੍ਹ ਪਹੁੰਚੇ ਸੀ, ਸਾਰਿਆਂ ਦਾ ਅਸੀਂ ਧੰਨਵਾਦੀ ਹਾਂ। ਔਰ ਅੱਗੇ ਦਾ ਆਪਾਂ ਪ੍ਰੋਸੈਸ ਕੱਲ੍ਹ ਦੀ ਮੀਟਿੰਗ ਵਿੱਚ ਇਹੋ ਹੀ ਕੀਤਾ ਗਿਆ, ਜੋ ਕਿ ਅੱਗੇ ਦਾ ਪ੍ਰੋਸੈਸ ਜੋ ਵੀ ਹੈ, ਆਪਾਂ ਸਭ ਨੇ ਰਲ ਮਿਲ ਕੇ ਸਾਥ ਦੇਣਾ ਹੈ ਤੇ ਇਸ ਪ੍ਰੋਸੈਸ ਨੂੰ ਆਪਾਂ ਅੱਗੇ ਵੱਧ ਤੋਂ ਵੱਧ ਚਲਾਉਣਾ ਹੈ। ਇਹ ਪ੍ਰੋਸੈਸ ਤਾਂ ਹੀ ਚਲਾਇਆ ਜਾਏਗਾ ਜੇਕਰ ਤੁਸੀਂ ਸਾਰੇ ਜਣੇ ਸਾਥ ਦਿਓਗੇ ਤੇ ਗਰਾਊਂਡ ਲੈਵਲ ਤੇ ਆਓਗੇ ਤੇ ਸਾਰੇ ਜਣੇ ਇੱਕ ਮੁੱਠ ਹੋ ਕੇ ਇੱਕ ਯੂਨੀਅਨ ਦੀ ਸਪੋਰਟ ਕਰਾਂਗੇ, ਕਿਉਂਕਿ ਯੂਨੀਅਨ ਤੋਂ ਬਿਨਾਂ ਆਪਾਂ ਨੂੰ ਹੀ ਪਤਾ ਹੈ ਪੋਸਟਾਂ ਨਹੀਂ ਆਉਣੀਆਂ। ਇਹ ਯੂਨੀਅਨ ਦਾ ਸਾਥ ਆਪਾਂ ਨੂੰ ਦੇਣਾ ਪੈਣਾ ਹੈ ਤੇ ਗਰਾਊਂਡ ਲੈਵਲ ਤੇ ਆਉਣਾ ਪੈਣਾ ਹੈ। ਇਸ ਕਰਕੇ ਜਿੰਨੇ ਵੀ ਕੱਲ੍ਹ ਸਾਥੀ ਪਹੁੰਚੇ ਸੀ, ਸਾਰਿਆਂ ਦਾ ਧੰਨਵਾਦ ਔਰ ਡ੍ਰੀਮ ਅਕੈਡਮੀ ਦਾ ਵੀ ਅਸੀਂ ਦਿਲੋਂ ਧੰਨਵਾਦ ਕਰਦੇ ਹਾਂ, ਜੋ ਕਿ ਸਾਡੇ ਇੱਕ ਮੈਸੇਜ ਤੇ ਉਹਨਾਂ ਸਾਨੂੰ ਇਸ ਦਾ ਔਰ ਮੋਟੀਵੇਸ਼ਨ ਸਾਨੂੰ ਕਰਨ ਦਾ ਮੌਕਾ ਦਿੱਤਾ।
ਇਸ ਕਰਕੇ ਨਾ ਤੁਸੀਂ ਸਾਰੇ ਜਣੇ ਜਿਹੜੇ ਵੀ ਆਪਣੇ ਲਿੰਕ 'ਚ ਨੇ, ਜਿਹੜਾ ਲਿੰਕ ਥੱਲੇ ਮੈਸੇਜ ਚੱਲ ਰਿਹਾ, ਉਸ ਮੈਸੇਜ ਤੋਂ ਤੁਸੀਂ ਮੈਨੂੰ ਮੈਸੇਜ ਕਰ ਸਕਦੇ ਹੋ ਔਰ ਗਰੁੱਪ ਵਿੱਚ ਸਭ ਨੂੰ ਐਡ ਕੀਤਾ ਜਾਏਗਾ। ਜਿਹੜੇ ਗਰੁੱਪ ਵਿੱਚ ਨਹੀਂ ਐਡ ਹੈ, ਉਹ ਪਲੀਜ਼ ਗਰੁੱਪ ਵਿੱਚ ਐਡ ਹੋ ਜਾਓ। ਜਿਹੜੇ 5994 ਵਿੱਚ ਜਿਨ੍ਹਾਂ ਦੇ ਨੰਬਰ ਘੱਟ ਨੇ, ਉਹ ਪਲੀਜ਼ ਇੱਧਰ ਜ਼ਰੂਰ ਜੁੜੋ, ਕਿਉਂਕਿ ਆਪਾਂ ਸੰਘਰਸ਼ ਕਰ ਸਕੀਏ ਔਰ ਆਉਣ ਵਾਲੇ ਸਮੇਂ 'ਚ ਆਪਾਂ ਪੋਸਟਾਂ ਕਢਵਾ ਸਕੀਏ। ਕਿਉਂਕਿ ਜਦੋਂ ਦੀ ਸਰਕਾਰ ਬਣੀ, ਆਪਾਂ ਨੂੰ ਹੀ ਪਤਾ ਹੈ, ETT cadre ਦੀ ਪੋਸਟ ਇੱਕ ਨਹੀਂ ਦਿੱਤੀ। ਜਿਹੜੀਆਂ ਪਿਛਲੀਆਂ ਪੋਸਟਾਂ ਸੀ ਕਾਂਗਰਸ ਸਰਕਾਰ ਦੀਆਂ ਨੇ, ਜਦੋਂ ਤੱਕ ਅਜੇ ਤੱਕ 2.5 ਸਾਲ ਬੀਤ ਚੁੱਕੇ ਨੇ ਸਰਕਾਰ ਬਣੀ ਨੂੰ, ਜੋ ਕਿ 2.5 ਸਾਲਾਂ ਵਿੱਚ ਅਜੇ ਤੱਕ ETT ਦੀ ਪੋਸਟ ਆਪਾਂ ਨੂੰ ਹੀ ਪਤਾ ਹੈ, ਅਜੇ ਤੱਕ ਇੱਕ ਵੀ ਪੋਸਟ ਨਹੀਂ ਦਿੱਤੀ। ਕਿਉਂਕਿ ਪਿਛਲੀਆਂ ਭਰਤੀਆਂ ਜੋ ਸੀ ਬਿਲਕੁਲ ਉਹ 5994 ਉਹ ਕਾਂਗਰਸ ਦੇ ਟਾਈਮ ਦੀ ਸੀ। ਜੇਕਰ ਆਪਾਂ ਨਵੀਂ ਭਰਤੀ ਕਢਾਉਣੀ ਹੈ ਤਾਂ ਆਪਾਂ ਨੂੰ ਸਰਕਾਰ ਤੇ ਦਬਾਅ ਪਾਉਣਾ ਪੈਣਾ ਹੈ ਤਾਂ ਔਰ ਗਰਾਊਂਡ ਲੈਵਲ ਤੇ ਆਉਣਾ ਪੈਣਾ ਹੈ। ਜੋ ਪਿੱਛੇ ਮੀਟਿੰਗ ਹੋਈ ਸੀ, ਮੀਟਿੰਗ ਵਿੱਚ ਇੱਕੋ ਗੱਲ ਕੀਤੀ ਗਈ, ਕਿਉਂਕਿ ਅਜੇ ਤੱਕ ਪੋਸਟਾਂ ਅਸੀਂ ਨਹੀਂ ਦੇ ਸਕਦੇ, ਕਿਉਂਕਿ ਨਵੀਂ ਅੱਗੇ ਜਦੋਂ ਦਾ ਨਵੇਂ ਦਾ ਪ੍ਰੋਸੈਸ ਕਹਿੰਦੇ, ਉਹਨਾਂ ਇੱਕੋ ਗੱਲ ਕਹੀ ਕਿ ਅੱਗੇ ਜਦੋਂ ਨਵੀਂ ਅੱਗੇ ਸਰਕਾਰ ਬਣੇਗੀ, ਉਸ ਬਾਰੇ ਅੱਗੇ ਅਸੀਂ ਉਸ ਤੋਂ ਬਾਅਦ ਹੀ ਪ੍ਰੋਸੈਸ ਇਸ ਨੂੰ ETT ਪੋਸਟਾਂ ਦੇ ਸਕਦੇ ਹਾਂ। ਇਸ ਕਰਕੇ ਜੋ ਪਿੱਛੇ ਮੀਟਿੰਗ ਹੋਈ ਸੀ, ਸਿੱਖਿਆ ਮੰਤਰੀ ਇਹ ਗੱਲ ਕਹੀ ਸੀ, ਨਵੀਂ ਅੱਗੇ ਸਰਕਾਰ ਬਣੇਗੀ, ਉਸ ਪ੍ਰੋਸੈਸ ਤੋਂ ਪਹਿਲਾਂ ਕੋਈ ਵੀ ਨਹੀਂ ਆ ਪੋਸਟਾਂ। ਇਸ ਕਰਕੇ ਜੇਕਰ ਆਪਾਂ ਪੋਸਟਾਂ ਕਢਵਾਉਣੀਆਂ ਨੇ ਤਾਂ ਆਪਾਂ ਨੂੰ ਗਰਾਊਂਡ ਲੈਵਲ 'ਤੇ ਹੀ ਆਉਣਾ ਪੈਣਾ ਹੈ, ਤਾਂ ਇਕਜੁੱਟ ਹੋ ਕੇ ਹੋਣਾ ਪੈਣਾ ਹੈ। ਇਸ ਕਰਕੇ ਨਾ ਸਾਰੇ ਜਣੇ ਜਿੰਨਾ ਚਿਰ ਆਪਾਂ ਗਰਾਊਂਡ ਲੈਵਲ 'ਤੇ ਇਕੱਠ ਨਹੀਂ ਦਿਖਾਉਂਦੇ, ਓਨਾ ਚਿਰ ਸਰਕਾਰ ਨੂੰ ਨਹੀਂ ਪਤਾ ਲੱਗਣਾ। ਇਸ ਕਰਕੇ ਆਪਾਂ ਨੂੰ ਗਰਾਊਂਡ ਲੈਵਲ 'ਤੇ ਆਉਣਾ ਪੈਣਾ ਹੈ। ਜੋ ਵੀ ਅੱਗੇ ਦਾ ਪ੍ਰੋਸੈਸ ਹੋਇਆ, ਤੁਹਾਨੂੰ ਬਿਲਕੁਲ ਜ਼ਰੂਰ ਦੱਸਿਆ ਜਾਏਗਾ। ਜਿਵੇਂ ਵੀ ਅੱਗੇ ਦਾ ਪ੍ਰੋਸੈਸ ਹੋਇਆ, ਜੋ ਵੀ ਕਮੇਟੀ ਬਣਾਈ ਜਾਏਗੀ, ਉਸ ਕਮੇਟੀ ਵਿੱਚ ਵੀ ਤੁਹਾਨੂੰ ਸਾਰਿਆਂ ਨੂੰ ਸੱਦਿਆ ਜਾਏਗਾ, ਸਭ ਦੀ ਸਹਿਮਤੀ ਨਾਲ ਕਮੇਟੀ ਬਣਾਈ ਜਾਏਗੀ। ਜੇਕਰ ਤੁਸੀਂ ਸਾਥ ਦਿਓਗੇ ਤਾਂ ਤਾਂ ਹੀ ਸਭ ਕੁਝ ਮਿਲਣਾ ਹੈ। ਕੱਲ੍ਹ ਜਿਹੜੇ ਵੀ ਸਾਥੀ ਪਹੁੰਚੇ ਸੀ ਔਰ ਡ੍ਰੀਮ ਜਿੰਨੇ ਵੀ ਤੁਸੀਂ ਸਕਰੀਨ ਤੇ ਪਿਕ ਦੇਖ ਰਹੇ ਨੇ, ਇਹ ਸਾਰੇ ਸਾਥੀ ਕੱਲ੍ਹ ਪਹੁੰਚੇ ਸੀ ਉੱਥੇ, ਜੋ ਕਿ ਅਸੀਂ ਕੱਲ੍ਹ ਡ੍ਰੀਮ ਅਕੈਡਮੀ ਵਿੱਚ ਇੱਕ ਟਾਈਮ ਲਿਆ ਸੀ। ਉਸ ਡ੍ਰੀਮ ਅਕੈਡਮੀ ਵਿੱਚ ਜਿੰਨੇ ਵੀ ਸਾਥੀ ਸਾਰੇ ਵੱਧ ਤੋਂ ਵੱਧ ਪਹੁੰਚੇ ਸੀ। ਜਿੰਨੇ ਵੀ ਤੁਸੀਂ ਸਕਰੀਨ ਤੇ ਪਿਕ ਦੇਖ ਰਹੇ ਹੋ, ਇਹ ਸਾਰੇ ਕੱਲ੍ਹ ਡ੍ਰੀਮ ਅਕੈਡਮੀ ਵਿੱਚ ਪਹੁੰਚੇ ਸੀ। ਅਸੀਂ ਸਾਰਿਆਂ ਦਾ ਇਹਨਾਂ ਦਾ ਬਹੁਤ ਬਹੁਤ ਧੰਨਵਾਦੀ ਹਾਂ ਔਰ ਆਪਾਂ ਨੂੰ ਗਰਾਊਂਡ ਲੈਵਲ ਤੇ ਆਉਣਾ ਹੀ ਪੈਣਾ ਹੈ। ਜਿੰਨਾ ਚਿਰ ਆਪਾਂ ਗਰਾਊਂਡ ਲੈਵਲ ਤੇ ਨਹੀਂ ਆਉਂਦੇ, ਓਨਾ ਚਿਰ ਆਪਾਂ ਨੂੰ ਕੁਝ ਵੀ ਨਹੀਂ ਮਿਲਣਾ। ਇਹ ਅੱਜ ਨਾ ਕੱਲ੍ਹ ਆਪਾਂ ਨੂੰ ਘਰਾਂ ਚੋਂ ਬਾਹਰ ਨਿਕਲਣਾ ਪੈਣਾ ਹੈ। ਯੂਨੀਅਨ ਤਾਂ ਇੱਕ ਅੱਗੇ ਹੁੰਦੀ ਹੈ ਵੀ ਇੱਕ ਪ੍ਰੋਸੈਸ ਨੂੰ ਚਲਾਉਣ ਵਾਸਤੇ, ਪਿੱਛੇ ਜੋ ਹੁੰਦਾ ਹੈ ਸਭ ਦੇ ਇਕੱਠ ਨਾਲ ਹੀ ਪਿੱਛੇ ਸਭ ਕੁਝ ਅੱਗੇ ਦੇ ਪ੍ਰੋਸੈਸ ਨੂੰ ਚਲਾਇਆ ਜਾਂਦਾ ਹੈ। ਜਿਵੇਂ ਰੇਲ ਦੇ ਡੱਬੇ ਦੀ ਗੱਲ ਕੀਤੀ ਜਾਵੇ, ਜੇਕਰ ਅੱਗੇ ਇੱਕ ਇੰਜਨ ਦੇ ਤੌਰ ਤੇ ਜੋ ਯੂਨੀਅਨ ਵਾਲੇ ਅੱਗੇ ਹੁੰਦੇ ਨੇ, ਉਸ ਤਰ੍ਹਾਂ ਹੀ ਰੇਲ ਦੇ ਡੱਬੇ ਤਰ੍ਹਾਂ ਅੱਗੇ ਚੱਲੇ ਹੋਏ ਨੇ, ਅੱਗੇ ਲੱਗ ਜਾਂਦੇ ਨੇ, ਤਾਂ ਪਿੱਛੇ ਇਕੱਠ ਦੀ ਲੋੜ ਹੈ ਤੇ ਆਪਾਂ ਇਕੱਠ ਵੱਧ ਤੋਂ ਵੱਧ ਕਰੀਏ ਤੇ ਸਾਰਿਆਂ ਨੂੰ ਵੱਧ ਤੋਂ ਵੱਧ ਜੋੜੀਏ। ਜਿਹੜੇ ਗਰੁੱਪ ਵਿੱਚ ਨਹੀਂ ਐਡ, ਉਹਨਾਂ ਨੂੰ ਆਪਾਂ ਵੱਧ ਤੋਂ ਵੱਧ ਜੋੜਨਾ ਹੈ। ਜੋ ਨੀਚੇ ਨੰਬਰ ਚੱਲ ਰਿਹਾ ਹੈ, ਉਸ ਨੰਬਰ 'ਤੇ ਤੁਸੀਂ ਮੈਸੇਜ ਕਰਕੇ ਕਿਸੇ ਵੀ ਪ੍ਰਕਾਰ ਦੀ ਜਾਣਕਾਰੀ ਤੁਸੀਂ ਜ਼ਰੂਰ ਲੈ ਸਕਦੇ ਹੋ। ਔਰ ਜਿਹੜੇ ਉਸ ਨੰਬਰ 'ਤੇ ਤੁਸੀਂ ਮੈਸੇਜ ਕਰਕੇ ਜਿਹੜੇ ਗਰੁੱਪ ਵਿੱਚ ਨਹੀਂ ਐਡ, ਉਸ ਗਰੁੱਪ ਵਿੱਚ ਵੀ ਤੁਸੀਂ ਐਡ ਹੋ ਸਕਦੇ ਹੋ, ਕਿਉਂਕਿ ਜਿਹੜਾ ਇਹ ਸੰਘਰਸ਼ ਬਿਲਕੁਲ ਲੜਨਾ ਪੈਣਾ ਹੈ, ਲੜੇ ਤੋਂ ਬਗੈਰ ਆਪਾਂ ਨੂੰ ਪਤਾ ਪੋਸਟਾਂ ਨਹੀਂ ਮਿਲਣੀਆਂ। ਇਸ ਕਰਕੇ ਸੰਘਰਸ਼ ਆਪਾਂ ਨੂੰ ਬਹੁਤ ਪਹਿਲਾਂ ਪੋਸਟਾਂ ਕਢਾਉਣ 'ਤੇ ਆਪਾਂ ਨੂੰ ਲੜਨਾ ਪੈਣਾ ਅੱਗੇ ਦੇ ਪ੍ਰੋਸੈਸ, ਫਿਰ ਉਸ ਤੋਂ ਬਾਅਦ ਯੂਨੀਅਨ ਤੋਂ ਬਿਨਾਂ ਅੱਗੇ ਪੂਰੀਆਂ ਵੀ ਨਹੀਂ ਹੋਣੀਆਂ। ਇਸ ਕਰਕੇ ਨਾ ਇਹ ਪ੍ਰੋਸੈਸ ਨੂੰ ਜਿਵੇਂ ਹੀ ਹੁਣ ਚਲਾ ਰਹੇ ਹਾਂ, ਇਸ ਪ੍ਰੋਸੈਸ ਵਿੱਚ ਸਾਰੇ ਜਣੇ ਵੱਧ ਤੋਂ ਵੱਧ ਸਾਥ ਦਿਓ ਔਰ ਜੋ ਕਿ ਅੱਗੇ ਦਾ ਪ੍ਰੋਸੈਸ ਇਸ ਨੂੰ ਚਲਾਇਆ ਜਾ ਸਕੇ, ਕਿਉਂਕਿ ਸਭ ਦੇ ਇਕੱਠ ਨਾਲ ਹੀ ਅੱਗੇ ਪ੍ਰੋਸੈਸ ਚੱਲਣਾ ਹੈ। ਦੋ ਦੋ ਚਾਰ ਚਾਰ ਕਰਕੇ ਆਪਾਂ ਜੋੜਾਂਗੇ ਤਾਂ ਇਸ ਇਕੱਠ ਨੂੰ ਆਪਾਂ ਏਕਤਾ ਨੂੰ ਵੱਧ ਤੋਂ ਵੱਧ ਅੱਗੇ ਵਧਾ ਸਕਾਂਗੇ। ਇਸ ਕਰਕੇ ਤੁਸੀਂ ਸਾਰੇ ਜਣੇ ਵੱਧ ਤੋਂ ਵੱਧ ਸਾਥ ਦਿਓ ਔਰ ਗਰਾਊਂਡ ਲੈਵਲ 'ਤੇ ਜ਼ਰੂਰ ਆਓ। ਜੋ ਕਿ ਮੀਟਿੰਗ ਦਾ ਜੋ ਫਾਜ਼ਿਲਕਾ ਡਿਸਟ੍ਰਿਕਟ ਦਾ ਕੱਲ੍ਹ ਦੀ ਜੋ ਮੀਟਿੰਗ ਕੀਤੀ, ਉਸ ਵਿੱਚ ਇੱਕ ਸੋਚਿਆ ਗਿਆ ਜੋ ਐਤਵਾਰ ਤੱਕ ਉਮੀਦ ਹੈ ਵੀ ਐਤਵਾਰ ਤੱਕ ਜਾਂ ਸੰਡੇ ਨੂੰ ਇੱਕ ਮੀਟਿੰਗ ਫਾਜ਼ਿਲਕਾ ਪ੍ਰਤਾਪ ਬਾਗ ਜ਼ਰੂਰ ਰੱਖੀ ਜਾਏਗੀ। ਜੇਕਰ ਪ੍ਰਤਾਪ ਬਾਗ ਸੰਡੇ ਨੂੰ ਮੀਟਿੰਗ ਰੱਖੀ ਗਈ ਤਾਂ ਉਸ ਮੀਟਿੰਗ ਵਿੱਚ ਤੁਸੀਂ ਸਾਰਿਆਂ ਨੇ ਵੱਧ ਤੋਂ ਵੱਧ ਪਹੁੰਚਣਾ ਹੈ। ਜਲਾਲਾਬਾਦ, ਅਬੋਹਰ ਤੇ ਫਾਜ਼ਿਲਕਾ ਸਾਰਿਆਂ ਨੇ ਵੱਧ ਤੋਂ ਵੱਧ ਉਸ ਮੀਟਿੰਗ ਵਿੱਚ ਸਾਥ ਦੇਣਾ ਹੈ। ਤਾਂ ਉਸ ਮੀਟਿੰਗ ਵਿੱਚ ਆਪਾਂ ਅੱਗੇ ਦੇ ਵਿਚਾਰ ਔਰ ਜੋ ਵੀ ਅੱਗੇ ਦਾ ਪ੍ਰੋਸੈਸ ਚਲਾਉਣਾ ਹੈ, ਉਸ ਪ੍ਰੋਸੈਸ ਬਾਰੇ ਵਿਚਾਰ ਕੀਤੇ ਜਾਣਗੇ। ਔਰ ਸੰਡੇ ਦਾ ਜੇਕਰ ਮੀਟਿੰਗ ਰੱਖੀ ਗਈ, ਤੁਹਾਨੂੰ ਜ਼ਰੂਰ ਦੱਸਿਆ ਜਾਏਗਾ। ਉਸ ਮੀਟਿੰਗ ਵਿੱਚ ਤੁਸੀਂ ਸਾਰਿਆਂ ਨੇ ਵੱਧ ਤੋਂ ਵੱਧ ਪਹੁੰਚਣਾ ਹੈ। ਉਹ ਮੀਟਿੰਗ ਦਾ ਤੁਹਾਨੂੰ ਸ਼ਡਿਊਲ ਜ਼ਰੂਰ ਦੱਸ ਦਿਆਂਗੇ। ਜੇਕਰ ਮੀਟਿੰਗ ਰੱਖਦੇ ਹਾਂ ਤਾਂ ਵੀ ਤੁਹਾਨੂੰ ਦੱਸ ਦਿਆਂਗੇ, ਜੇ ਅੱਗੇ ਪਿੱਛੇ ਵੀ ਹੋਈ ਮੀਟਿੰਗ ਉਹ ਵੀ ਤੁਹਾਨੂੰ ਦੱਸਿਆ ਜਾਏਗਾ। ਇਸ ਲਿੰਕ ਨੂੰ ਤੁਸੀਂ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨਾ ਤੇ ਔਰ ਜੋ ਕਿ ਆਪਣੇ ਸਾਥੀ ਇਸ ਲਿੰਕ ਨਾਲ ਵੱਧ ਤੋਂ ਵੱਧ ਜੋੜ ਸਕਣ। ਜੋ ਵੀ ਅਪਡੇਟ ਤੁਹਾਨੂੰ ਹੋਈ ਜ਼ਰੂਰ ਦੱਸੀ ਜਾਇਆ ਕਰੇਗੀ। ਕਿਸੇ ਪ੍ਰਕਾਰ ਦੀ ਵੀ ਹੋਈ ਤੁਹਾਨੂੰ ਇਸ ਚੈਨਲ ਦੇ ਮਾਧਿਅਮ ਰਾਹੀਂ ਜ਼ਰੂਰ ਦੱਸੀ ਜਾਏਗੀ ਔਰ ਬਿਲਕੁਲ ਸਹੀ ਜਾਣਕਾਰੀ ਦਿੱਤੀ ਜਾਏਗੀ। ਇਸ ਕਰਕੇ ਤੁਸੀਂ ਸਾਰੇ ਜਣੇ ਵੱਧ ਤੋਂ ਵੱਧ ਸਾਥ ਦਿਓ ਤੇ ਆਪਾਂ ਇਸ ਪ੍ਰੋਸੈਸ ਨੂੰ ਜੋ ਚਲਾ ਰਹੇ ਹਾਂ, ਇਸ ਪ੍ਰੋਸੈਸ ਨੂੰ ਆਪਾਂ ਕਾਮਯਾਬ ਕਰ ਸਕੀਏ। ਤਾਂ ਹੀ ਕੀਤਾ ਜਾ ਸਕਦਾ ਹੈ ਜੇਕਰ ਤੁਸੀਂ ਸਾਰੇ ਜਣੇ ਸਾਥ ਦਿਓਗੇ, ਕਿਉਂਕਿ ਸਭ ਦੇ ਸਾਥ ਨਾਲ ਹੀ ਹੈ ਔਰ ਸਭ ਦੇ ਇਕੱਠ ਨਾਲ ਹੀ ਹੈ। ਜੋ ਕੱਲ੍ਹ ਮੰਗ ਪੱਤਰ ADC ਸਾਹਿਬ ਨੂੰ ਕੱਲ੍ਹ ਦਿੱਤਾ ਗਿਆ ਸੀ, ਉਹ ਮੰਗ ਪੱਤਰ ਆਪਣਾ ਸਿੱਖਿਆ ਮੰਤਰੀ ਤੱਕ ਕੱਲ੍ਹ ਪਹੁੰਚਾਇਆ ਗਿਆ ਹੈ। ਕਿਉਂਕਿ ਇੱਕ ਡਿਸਟ੍ਰਿਕਟ ਲੈਵਲ 'ਤੇ ਸਾਰੇ ਡਿਸਟ੍ਰਿਕਟ ਨੂੰ ਅਪੀਲ ਹੈ, ਜਿੰਨੇ ਵੀ ਡਿਸਟ੍ਰਿਕਟ ਲੈਵਲ 'ਤੇ ਇੱਕ ਮੀਟਿੰਗਾਂ ਤੁਸੀਂ ਜ਼ਰੂਰ ਕਰੋ ਔਰ ਆਪਣੇ ਨਾਲ ਜ਼ਰੂਰ ਡਿਸਟ੍ਰਿਕਟ ਲੈਵਲ 'ਤੇ ਇੱਕ ਵਾਰੀ ਜੋੜੋ। ਉਸ ਤੋਂ ਬਾਅਦ ਅੱਗੇ ਦਾ ਜੋ ਪ੍ਰੋਸੈਸ ਹੋਇਆ, ਆਪਾਂ ਸਾਰੇ ਜਣੇ ਇੱਕ ਥਾਂ 'ਤੇ ਇੱਕ ਵਾਰੀ ਮੀਟਿੰਗ ਜ਼ਰੂਰ ਕਰ ਲਵਾਂਗੇ। ਜੋ ਵੀ ਅੱਗੇ ਦੀ ਰਣਨੀਤੀ ਜਾਂ ਸੰਘਰਸ਼ ਦਾ, ਅੱਗੇ ਦਾ ਧਰਨੇ ਦਾ ਜੋ ਵੀ ਹੋਇਆ, ਉਹ ਸਾਰੇ ਡਿਸਟ੍ਰਿਕਟ ਦੀ ਇੱਕ ਮੀਟਿੰਗ ਬੁਲਾ ਕੇ ਉਸ ਵਿੱਚ ਉਸ ਤੋਂ ਬਾਅਦ ਅੱਗੇ ਦੀ ਵਿਚਾਰ ਚਰਚਾ ਕੀਤੀ ਜਾਏਗੀ। ਸਭ ਤੋਂ ਪਹਿਲਾਂ ਤੁਸੀਂ ਆਪੋ ਆਪਦੇ ਡਿਸਟ੍ਰਿਕਟ ਵਿੱਚ ਮੀਟਿੰਗਾਂ ਕਰੋ, ਉਸ ਤੋਂ ਬਾਅਦ ਅੱਗੇ ਦਾ ਪ੍ਰੋਸੈਸ ਜ਼ਰੂਰ ਚਲਾਇਆ ਜਾਏਗਾ।
ਇਸ ਕਰਕੇ ਸਾਰਿਆਂ ਨੇ ਵੱਧ ਤੋਂ ਵੱਧ ਸਾਥ ਦੇਣਾ ਹੈ, ਕਿਉਂਕਿ ਜਿੰਨਾ ਚਿਰ ਆਪਾਂ ਘਰਾਂ ਚੋਂ ਬਾਹਰ ਨਹੀਂ ਨਿਕਲਦੇ, ਓਨਾ ਚਿਰ ਆਪਾਂ ਨੂੰ ਕੁਛ ਨਹੀਂ ਮਿਲਣਾ। ਇਹ ਸੰਘਰਸ਼ ਕਰਨਾ ਪੈਣਾ, ਸੰਘਰਸ਼ ਤੋਂ ਬਿਨਾਂ ਕੁਛ ਨਹੀਂ ਮਿਲਣਾ ਤੇ ਗਰਾਊਂਡ ਲੈਵਲ ਤੇ ਆਉਣਾ ਹੀ ਪੈਣਾ ਹੈ ਜੇਕਰ ਪੋਸਟਾਂ ਕਢਵਾਉਣੀਆਂ ਨੇ। 2.5 ਸਾਲ ਬੀਤ ਚੁੱਕੇ ਨੇ, ਸਰਕਾਰ ਨੇ ਅਜੇ ਤੱਕ ਕੋਈ ਪੋਸਟ ਨਹੀਂ ਦਿੱਤੀ, ਕਿਉਂਕਿ 2.5 ਸਾਲਾਂ 'ਚ ਜਿੰਨੀਆਂ ਵੀ ਪਿੱਛੇ ਪੋਸਟਾਂ ਨੇ ਬਿਲ ਕਾਂਗਰਸ ਦੇ ਟਾਈਮ ਦੀਆਂ, ਅਜੇ ਤੱਕ ਜਦੋਂ ਦੀ ਆਮ ਆਦਮੀ ਦੀ ਸਰਕਾਰ ਆਈ ਹੈ, ਇੱਕ ਵੀ ਪੋਸਟ ਨਹੀਂ ਦਿੱਤੀ। ਇਸ ਕਰਕੇ ਨਾ ਹੁਣ ਮੌਕਾ ਹੈ, ਇਸ ਮੌਕੇ ਨੂੰ ਆਪਾਂ ਧਿਆਨ ਵਿੱਚ ਰੱਖਦੇ ਹੋਏ ਜ਼ਰੂਰ ਆਪਾਂ ਸਾਰਿਆਂ ਨੇ ਸਾਥ ਦੇਣਾ ਹੈ। ਔਰ ਜੋ ਵੀ ਯੂਨੀਅਨ ਵਾਲੇ ਅੱਗੇ ਕਮੇਟੀ ਬਣਾਏਗੀ, ਉਸ ਕਮੇਟੀ ਵਿੱਚ ਤੁਸੀਂ ਸਾਰਿਆਂ ਨੇ ਵੱਧ ਤੋਂ ਵੱਧ ਸਾਥ ਦੇਣਾ ਹੈ। ਸੰਘਰਸ਼ ਦੀ ਰਾਹ ਅਪਣਾਉਣ ਤੇ ETT ਹੋਂਦ ਨੂੰ ਤਾਂ ਹੀ ਬਚਾਇਆ ਜਾ ਸਕਦਾ ਹੈ। ਜੇਕਰ ਆਪਾਂ ਇਸ ਮਸਲੇ ਪ੍ਰਤੀ ਗੰਭੀਰ ਨਾ ਹੋਏ ਤਾਂ ਇਹ ਆਪਣੇ ਆਉਣ ਵਾਲੇ ਸਮੇਂ ਦੇ ਖਤਰੇ ਦੀ ਘੰਟੀ ਜ਼ਰੂਰ ਬਣ ਜਾਣਗੇ। ਇਸ ਕਰਕੇ ਨਾ ਜੇਕਰ ਆਪਾਂ ਇਸ ਮਸਲੇ ਦੀ ਗੰਭੀਰ ਦੇ ਰਾਹ ਵਿੱਚ ਨਾ ਆਏ ਤਾਂ ਆਪਾਂ ਇਸ ਖਤਰੇ ਦੀ ਘੰਟੀ ਜ਼ਰੂਰ ਬਣ ਜਾਵਾਂਗੇ। ਇਸ ਕਰਕੇ ਨਾ ਆਪਾਂ ਨੂੰ ਸਾਰਿਆਂ ਨੂੰ ਵੱਧ ਚੜ੍ਹ ਕੇ ਸੰਘਰਸ਼ ਕਰਨਾ ਪੈਣਾ ਹੈ। ਤਾਂ ਜਿੱਥੇ ਵੀ ਕੋਈ ਪ੍ਰੋਗਰਾਮ ਜਾਂ ਕੋਈ ਮੀਟਿੰਗ ਰੱਖੀ ਜਾਂਦੀ, ਉਸ ਮੀਟਿੰਗ ਵਿੱਚ ਤੁਸੀਂ ਸਾਰਿਆਂ ਨੇ ਵੱਧ ਤੋਂ ਵੱਧ ਸਾਥ ਦੇਣਾ ਹੈ, ਕਿਉਂਕਿ ਅਸੀਂ ਸਾਰੇ ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਜਣੇ ਵੱਧ ਚੜ੍ਹ ਕੇ ਸਾਥ ਦਿਓਗੇ ਔਰ ਜੋ ਵੀ ਅੱਗੇ ਦੀ ਪ੍ਰੋਸੈਸ ਬਾਰੇ ਜਾਂ ਕਮੇਟੀ ਬਣਾਈ ਜਾਏਗੀ, ਉਸ ਕਮੇਟੀ ਵਿੱਚ ਤੁਸੀਂ ਸਾਰਿਆਂ ਨੇ ਵੱਧ ਤੋਂ ਵੱਧ ਪਹੁੰਚਣਾ। ਸਭ ਦੀ ਸਹਿਮਤੀ ਨਾਲ ਹੀ ਕਮੇਟੀ ਦੀ ਬਣਾਈ ਜਾਏਗੀ। ਜੋ ਵੀ ਅੱਗੇ ਸਾਡੇ ਲੱਗ ਸਕਦਾ ਹੈ ਔਰ ਜੋ ਵੀ ਅੱਗੇ ਕਮੇਟੀ ਬਾਰੇ ਜੋ ਵੀ ਵਿਚਾਰ ਚਰਚਾ ਹੋਈ, ਉਹ ਸਭ ਦੇ ਸਾਹਮਣੇ ਹੋਏਗੀ, ਜੋ ਵੀ ਕਮੇਟੀ ਬਣਾਵਾਂਗੇ। ਇਸ ਕਰਕੇ ਨਾ ਜਿਹੜੇ ਵੀ ਚੈਨਲ ਤੇ ਫਸਟ ਟਾਈਮ ਵਿਜ਼ਿਟ ਕਰ ਰਹੇ, ਉਹ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਤੇ ਲਿੰਕ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਆ ਜੇ। ਜਿਹੜੇ ਵੀ 5994 ਦੇ ਆਪਣੇ ਸਾਥੀ ਆਪਣੇ ਲਿੰਕ ਵਿੱਚ ਹੈ ਨੇ, ਜੋ ਵੀ ਘੱਟ ਮੈਰਿਟ ਵਾਲੇ, ਉਹ ਜ਼ਰੂਰ ਇਸ TET pass union ਨਾਲ ਜ਼ਰੂਰ ਜੋੜੋ, ਜੋ ਕਿ ਇਸ ਸੰਘਰਸ਼ ਨੂੰ ਆਪਾਂ ਤਿੱਖਾ ਕੀਤਾ ਜਾ ਸਕੇ। ਕਿਉਂਕਿ ਸਰਕਾਰ ਦੇ ਜਿੰਨਾ ਚਿਰ ਨੱਕ 'ਚ ਦਮ ਨਾ ਦਿੱਤਾ ਨਾ, ਓਨਾ ਚਿਰ ਪੋਸਟਾਂ ਨਹੀਂ ਨਿਕਲੀਆਂ। ਬਸ ਸਰਕਾਰ ਨੇ ਇੱਕ ਵੱਡੇ ਵੱਡੇ ਬੈਨਰ ਲਾ ਤੇ ਛੱਡੇ ਨੇ ਵੀ 45,000 ਪੋਸਟਾਂ ਦੇਤੀਆਂ, 45,000 ਟੀਚਰ ਲਾ ਤੇ, ਪਤਾ ਤਾਂ ਲੱਗੇ ਵੀ ਲਾਏ ਕਿੱਥੇ ਨੇ। ਉਹ ਕਿਤੇ ਬਾਹਰ ਹੀ ਲਾਏ ਨੇ, ਇਹਦਾ ਪੰਜਾਬ 'ਚ ਨਹੀਂ ਲਾਏ। ਇਸ ਕਰਕੇ ਨਾ ਬੈਨਰ, ਜਿੰਨਾ ਇਹਨਾਂ ਬੈਨਰਾਂ ਤੇ ਖਰਚਾ ਕੀਤਾ ਹੈ, ਓਨਾ ਇਧਰ ਪੋਸਟਾਂ ਮਣੇ ਖਰਚਾ ਕਰ ਲੈਂਦੇ ਨਾ, ਤਾਂ ਕੁਝ ਨਾ ਕੁਝ ਰੁਜ਼ਗਾਰ ਦੇ ਸਕਦੇ ਸੀ।
ਇਸ ਕਰਕੇ ਨਾ ਜਦੋਂ ਕੋਈ ਬੈਨਰ ਲਾਏ ਨੇ, ਬੈਨਰਾਂ ਤੇ ਨਾ ਖਰਚਾ ਕਰੋੜਾਂ ਮੂੰਹ ਕਰਦੇ ਨੇ। ਇਸ ਕਰਕੇ ਨਾ ਜੇ ਸਰਕਾਰ ਨੂੰ ਆਪਾਂ ਜਗਾਉਣਾ ਹੈ, ਇਹ ਸੁੱਤੀ ਸਰਕਾਰ ਨੂੰ ਜਗਾਉਣਾ ਪੈਣਾ ਬਿਲਕੁਲ। ਸੰਘਰਸ਼ ਤੋਂ ਬਿਨਾਂ ਸਰਕਾਰ ਨਹੀਂ ਜਾਗਦੀ। ਇਸ ਕਰਕੇ ਸਾਰੇ ਜਣੇ ਇਸ ਲਿੰਕ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਆ। ਜੋ ਸੁੱਤੀ ਸਰਕਾਰ ਨੂੰ ਆਪਾਂ ਜਗਾਉਣ ਵਾਸਤੇ ਜੋ TET pass union ਦਾ ਆਪਾਂ ਸਾਰਿਆਂ ਨੇ ਵੱਧ ਤੋਂ ਵੱਧ ਸਾਥ ਦੇਣਾ ਹੈ ਔਰ ਆਪਾਂ ਵੱਧ ਤੋਂ ਵੱਧ ਪੋਸਟਾਂ ਕਢਾਉਣ ਦੀ ਉਮੀਦ ਕਰਨੀ ਹੈ, ਕਿਉਂਕਿ ਆਪਾਂ ਜੋ ਪੋਸਟਾਂ ਦੀ ਮੰਗ ਵੱਧ ਤੋਂ ਵੱਧ ਰੱਖਣੀ ਹੈ ਤਾਂ ਹੀ ਆਪਾਂ ਕਾਮਯਾਬ ਹੋਵਾਂਗੇ। ਪਿੱਛੇ ਜੋ ਵੀ ਪੋਸਟਾਂ ਕਢਵਾਈਆਂ ਗਈਆਂ ਸੀ ਔਰ ਪ੍ਰੋਸੈਸ ਨੂੰ ਚਲਾਇਆ ਗਿਆ, ਵੱਧ ਦੀ ਮੰਗ ਕੀਤੀ ਗਈ ਸੀ, ਤਾਂ ਹੀ ਪੋਸਟਾਂ ਇੰਨੀਆਂ ਆਈਆਂ ਸੀ 5994। ਇਸ ਕਰਕੇ ਸਾਰੇ ਜਣੇ ਜਿਨ੍ਹਾਂ ਵੀ ਵਿਜ਼ਿਟ ਕੀਤਾ, ਉਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜਿਹੜੇ ਗਰੁੱਪ ਵਿੱਚ ਨਹੀਂ ਐਡ, ਜੋ ਨੰਬਰ ਚੱਲ ਰਿਹਾ 8427199432, ਇਸ ਨੰਬਰ ਤੇ ਤੁਸੀਂ ਮੈਸੇਜ ਕਰਕੇ ਗਰੁੱਪ ਵਿੱਚ ਐਡ ਜ਼ਰੂਰ ਹੋ ਸਕਦੇ ਹੋ। ਕਿਸੇ ਪ੍ਰਕਾਰ ਦੀ ਕੋਈ ਵੀ ਜਾਣਕਾਰੀ ਲੈਣੀ ਹੋਵੇ, ਇਸ ਨੰਬਰ ਤੇ ਤੁਸੀਂ ਜ਼ਰੂਰ ਮੈਸੇਜ ਕਰ ਸਕਦੇ ਹੋ। ਜਿਨ੍ਹਾਂ ਵੀ ਵਿਜ਼ਿਟ ਕੀਤਾ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜੋ ਲਾਈਵ 'ਚ ਦੇਖ ਰਹੇ ਨੇ ਜਾਂ ਉਸ ਤੋਂ ਬਾਅਦ ਦੇਖਣਗੇ, ਉਸ ਲਿੰਕ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨਾ। ਜੈ ਜਨਤਾ, ਜੈ ਸੰਘਰਸ਼, ਜਿੱਤ ਲੜਦੇ ਲੋਕਾਂ ਦੀ। ਇਸ ਕਰਕੇ ਨਾ ਇਸ ਲਿੰਕ ਨੂੰ ਤੁਸੀਂ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨਾ। ਜੋ ਚੈਨਲ ਤੇ ਫਸਟ ਟਾਈਮ ਵਿਜ਼ਿਟ ਕੀਤਾ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਔਰ ਇਸ ਸੰਘਰਸ਼ ਦੇ ਰਾਹ ਤੇ ਆਪਾਂ ਜ਼ਰੂਰ ਆਈਏ ਔਰ ਆਉਣ ਵਾਲੇ ਸਮੇਂ ਵਿੱਚ ਆਪਾਂ ਪੋਸਟਾਂ ਵੱਧ ਤੋਂ ਵੱਧ ਕਢਾ ਸਕੀਏ। ਜਿਨ੍ਹਾਂ ਵੀ ਵਿਜ਼ਿਟ ਕੀਤਾ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਔਰ ਕੋਈ ਵੀ ਤੁਸੀਂ ਗੱਲਬਾਤ ਜਾਂ ਕੋਈ ਵੀ ਕੋਈ ਚੀਜ਼ ਪੁੱਛਣੀ ਹੋਵੇ, ਤੁਹਾਨੂੰ ਮੈਸੇਜ ਜੁਲਾਈ ਜ਼ਰੂਰ ਦੱਸਿਆ ਜਾਏ ਜਾਂ ਗਰੁੱਪ ਵਿੱਚ ਤੁਸੀਂ ਮੈਸੇਜ ਕਰਕੇ ਜ਼ਰੂਰ ਪੁੱਛ ਸਕਦੇ ਹੋ। ਇਸ ਕਰਕੇ ਸਾਰੇ ਜਣੇ ਜੋ ਗਰੁੱਪ ਵਿੱਚ ਨਹੀਂ ਲਿੰਕ, ਉਹ ਜਿਹੜਾ ਨੰਬਰ ਚੱਲ ਰਿਹਾ, ਉਸ ਨੰਬਰ ਤੇ ਤੁਸੀਂ ਮੈਸੇਜ ਕਰਕੇ ਗਰੁੱਪ ਵਿੱਚ ਜ਼ਰੂਰ ਐਡ ਹੋ ਸਕਦੇ ਹੋ। ਇਸ ਕਰਕੇ ਨਾ ਅੱਜ ਨਾ ਕੱਲ੍ਹ ਘਰਾਂ ਚੋਂ ਬਾਹਰ ਆਉਣਾ ਪੈਣਾ ਤੇ ਗਰਾਊਂਡ ਲੈਵਲ ਤੇ ਆਉਣਾ ਪੈਣਾ ਹੈ, ਤਾਂ ਗਰਾਊਂਡ ਲੈਵਲ ਤੇ ਸਭ ਕੁਝ ਮਿਲਣਾ ਹੈ ਤੇ ਸਭ ਦੇ ਇਕੱਠ ਨਾਲ ਹੀ ਅੱਗੇ ਦਾ ਪ੍ਰੋਸੈਸ ਚਲਾਇਆ ਜਾ ਸਕਦਾ ਹੈ। ਜੇਕਰ ਆਪਣਾ ਗਰਾਊਂਡ ਲੈਵਲ ਤੇ ਸਰਕਾਰ ਤੇ ਦਬਾਅ ਹੋਇਆ ਤਾਂ ਆਪਾਂ ਪੋਸਟਾਂ ਵੱਧ ਤੋਂ ਵੱਧ ਕਢਾ ਸਕਾਂਗੇ, ਕਿਉਂਕਿ ਸਰਕਾਰ ਨੇ ਇਹ ਚੀਜ਼ ਆਪਣੀ ਦੇਖਣੀ ਹੈ ਵੀ ਗਰਾਊਂਡ ਲੈਵਲ ਤੇ ਇਹਨਾਂ ਦਾ ਦਬਾਅ ਕਿੰਨਾ ਕੁ ਹੈ, ਗਰਾਊਂਡ ਲੈਵਲ ਤੇ ਇਹਨਾਂ ਦਾ ਇਕੱਠ ਕਿੰਨਾ ਕੁ ਹੈ। ਜੇਕਰ ਆਪਾਂ ਗਰਾਊਂਡ ਲੈਵਲ ਤੇ ਸਾਰੇ ਜਣੇ ਸਾਥ ਦਿਆਂਗੇ ਤਾਂ ਤਾਂ ਹੀ ਇਹ ਸੰਘਰਸ਼ ਦੇ ਰਾਹ ਵਿੱਚ ਆਪਾਂ ਅੱਗੇ ਕਾਮਯਾਬ ਹੋ ਸਕਾਂਗੇ। ਇਸ ਕਰਕੇ ਜਿੰਨਾ ਵੀ ਵਿਜ਼ਿਟ ਕੀਤਾ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜਿੰਨੀਆਂ ਵੀ ਤੁਹਾਨੂੰ ਸਕਰੀਨ ਤੇ ਪਿਕਚਰ ਦਿਖਾਈਆਂ ਨੇ, ਇਹ ਕੱਲ੍ਹ ਦੇ ਜੋ ਫਾਜ਼ਿਲਕਾ ਡਿਸਟ੍ਰਿਕਟ ਵਿੱਚ ਮੀਟਿੰਗ ਕੀਤੀ ਗਈ, ਉਹ ਪਿਕਚਰ ਨੇ। ਇਸ ਕਰਕੇ ਤੁਸੀਂ ਵੀ ਜੋ ਕਿ ਹੁਣ ਅੱਗੇ ਦਾ ਜੋ ਪ੍ਰੋਸੈਸ ਐਤਵਾਰ ਤੱਕ ਦੇਖਦੇ ਹਾਂ, ਜੋ ਮੀਟਿੰਗ ਫਾਜ਼ਿਲਕਾ ਡਿਸਟ੍ਰਿਕਟ ਪ੍ਰਤਾਪ ਬਾਗ ਦਾ ਵਿਚਾਰ ਹੋਇਆ, ਤੁਹਾਨੂੰ ਜ਼ਰੂਰ ਦੱਸਿਆ ਜਾਏਗਾ, ਗਰੁੱਪ ਵਿੱਚ ਵੀ ਮੈਸੇਜ ਪਾਇਆ ਜਾਏਗਾ ਔਰ ਤੁਹਾਨੂੰ ਚੈਨਲ ਦੇ ਮਾਧਿਅਮ ਰਾਹੀਂ ਵੀ ਜ਼ਰੂਰ ਦੱਸਿਆ ਜਾਏਗਾ।
ਇਸ ਕਰਕੇ ਜੋ ਵੀ ਇਸ ਚੈਨਲ ਦੇ ਫਸਟ ਟਾਈਮ ਵਿਜ਼ਿਟ ਕਰ ਰਹੇ ਨੇ, ਉਹ ਚੈਨਲ ਨੂੰ ਸਬਸਕ੍ਰਾਈਬ ਤੇ ਲਿੰਕ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਆ ਜੇ, ਕਿਉਂਕਿ ਜੋ ਕਿ ਘਰਾਂ ਵਿੱਚ ਬੈਠੇ ਨੇ ਉਹਨਾਂ ਨੂੰ ਵੀ ਪਤਾ ਲੱਗ ਸਕੇ ਕਿ TET PASS UNION ਸੰਘਰਸ਼ ਦੇ ਰਾਹ ਵਿੱਚ ਤੁਰ ਪਈ ਹੈ। ਜੇ ਸੰਘਰਸ਼ ਦੇ ਰਾਹ ਵਿੱਚ ਤੁਰ ਪਈ ਹੈ ਤਾਂ ਉਹਨਾਂ ਵੀ ਵੱਧ ਤੋਂ ਵੱਧ ਸਾਥ ਦੇਣਾ ਹੈ। ਜਿਸ ਵੀ ਵੀਰ ਭੈਣ ਤੱਕ ਵੀਡੀਓ ਪਹੁੰਚਦੀ ਹੈ, ਜ਼ਰੂਰ ਸਾਥ ਦੇਣਾ ਔਰ TET PASS UNION ਦਾ ਆਪਾਂ ਵੱਧ ਤੋਂ ਵੱਧ ਸਾਥ ਦੇਣਾ ਤੇ ਵੱਧ ਤੋਂ ਵੱਧ ਆਪਾਂ ਪੋਸਟਾਂ ਜ਼ਰੂਰ ਕਢਾਵਾਂਗੇ। ਇਸ ਕਰਕੇ ਜੈ ਜਨਤਾ, ਜੈ ਸੰਘਰਸ਼, ਜਿੱਤ ਲੜਦੇ ਲੋਕਾਂ ਦੀ। ਜਿੰਨਾ ਵੀ ਵਿਜ਼ਿਟ ਕੀਤਾ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਔਰ ਇਸ ਲਿੰਕ ਨੂੰ ਜੋ ਲਾਈਵ 'ਚ ਦੇਖ ਰਹੇ ਨੇ ਜਾਂ ਉਸ ਤੋਂ ਬਾਅਦ ਵੀ ਦੇਖਣਗੇ, ਉਸ ਲਿੰਕ ਨੂੰ ਤੁਸੀਂ ਵੱਧ ਤੋਂ ਵੱਧ ਅੱਗੇ ਸ਼ੇਅਰ ਜ਼ਰੂਰ ਕਰਨਾ। ਜਿੰਨਾ ਵੀ ਵਿਜ਼ਿਟ ਕੀਤਾ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜੈ ਜਨਤਾ, ਜੈ ਸੰਘਰਸ਼, ਜਿੱਤ ਲੜਦੇ ਲੋਕਾਂ ਦੀ। ਜੋ ਲਿੰਕ ਰਾਹੀਂ ਨੰਬਰ ਚੱਲ ਰਿਹਾ 8427199432, ਇਸ 'ਤੇ ਤੁਸੀਂ ਮੈਸੇਜ ਕਰਕੇ ਗਰੁੱਪ ਵਿੱਚ ਐਡ ਹੋ ਸਕਦੇ। ਕੋਈ ਵੀ ਜਾਣਕਾਰੀ ਲੈਣੀ, ਤੁਸੀਂ ਇਸ ਨੰਬਰ ਤੇ ਮੈਸੇਜ ਕਰ ਸਕਦੇ ਹੋ। ਜਿੰਨਾ ਵੀ ਵਿਜ਼ਿਟ ਕੀਤਾ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।